ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਨਸ਼ਿਆਂ ਖਿਲਾਫ ਅੰਮ੍ਰਿਤਸਰ ਪੁਲਿਸ ਦੀ ਜੰਗ ਜਾਰੀ, ਸ਼ਹਿਰ ਵਿੱਚ ਕਰਵਾਇਆ ਗਿਆ ਸੈਮੀਨਾਰ। ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਜੰਮੂ ਕਸ਼ਮੀਰ ਦੇ ਹਾਲਾਤਾਂ ਬਾਰੇ ਦਿੱਤਾ ਬਿਆਨ। ਤਰਨਤਾਰਨ ਪੁਲਿਸ ਨੂੰ ਮਿਲੀ ਸਫਲਤਾ, ਨਸ਼ੀਲੇ ਪਦਾਰਥਾਂ ਸਮੇਤ ਦੋਸ਼ੀ ਕਾਬੂ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਨਸ਼ੇ ਦੀ ਲਾਨਤ ਨੂੰ ਸਮਾਜ ਵਿੱਚੋਂ ਖਤਮ ਕਰਨ ਲਈ ਅਤੇ ਇਸ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਮਿਤੀ ਪੰਜ ਜੁਲਾਈ ਦੋ ਹਜ਼ਾਰ ਚੌਵੀ ਨੂੰ ਟਾਊਨ ਹਾਲ ਕੋਤਵਾਲੀ ਅੰਮ੍ਰਿਤਸਰ ਵਿਖੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਰਣਜੀਤ ਸਿੰਘ ਢਿੱਲੋਂ ਆਈਪੀਐਸ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਪੁੱਜਣ ਤੇ ਦਰਪਨ ਆਹਲੂਵਾਲੀਆ ਆਈਪੀਐਸ, ਏਡੀਸੀਪੀ ਸਿਟੀ ਵਨ ਅੰਮ੍ਰਿਤਸਰ, ਹਰਕਮਲ ਕੌਰ ਪੀਪੀਐਸ, ਏਡੀਸੀਪੀ ਸਥਾਨਕ ਅੰਮ੍ਰਿਤਸਰ ਅਤੇ ਸੁਰਿੰਦਰ ਸਿੰਘ ਪੀਪੀਐਸ, ਏਸੀਪੀ ਕੇਂਦਰੀ ਅੰਮ੍ਰਿਤਸਰ ਵੱਲੋਂ ਸਵਾਗਤ ਕੀਤਾ ਗਿਆ। ਇਸ ਉਪਰੰਤ ਸ਼ਹੀਦ ਭਗਤ ਸਿੰਘ ਨਾਟਕ ਮੰਡਲੀ ਵੱਲੋਂ ਇੱਕ ਨਾਟਕ ਪੇਸ਼ ਕੀਤਾ ਗਿਆ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਨਸ਼ਿਆਂ ਨਸ਼ਿਆਂ ਦੇ ਵਿਰੁੱਧ ਅਸੀਂ ਤਿੰਨ ਸਟੈਪਸ ਤੇ ਕੰਮ ਕਰ ਰਹੇ ਹਾਂ। ਨੰਬਰ ਇੱਕ ਤੇ ਜਿਹੜੇ ਵੱਡੇ ਨਸ਼ੇ ਦੇ ਨਸ਼ੇ ਦੇ ਸੁਦਾਗਰ ਨੇ, ਉਹਨਾਂ ਨੂੰ ਫੜ ਕੇ ਸੀਖਾਂ ਅੰਦਰ ਦੇਣਾ। ਨੰਬਰ ਦੋ, ਜਿਹੜੇ ਨਸ਼ਿਆਂ ਦੇ ਵਿਕਟਮ ਨੇ, ਉਹਨਾਂ ਦਾ ਇਲਾਜ ਕਰਾਉਣਾ ਤੇ ਨੰਬਰ ਤਿੰਨ, ਜਿਹੜੇ ਹੋਰ ਸਾਡੀ ਸੁਸਾਇਟੀ ਆ, ਉਹਨਾਂ ਨੂੰ ਜਾਗਰੂਕਤਾ ਕਰਨੀ ਤਾਂ ਕਿ ਇਹਨਾਂ ਨਸ਼ਿਆਂ ਤੋਂ ਬਚਿਆ ਜਾ ਸਕੇ। ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਇੱਕ ਸੈਮੀਨਾਰ ਕੀਤਾ ਟਾਊਨ ਹਾਲ ਅੰਮ੍ਰਿਤਸਰ ਸਾਹਿਬ ਵਿਖੇ। ਇੱਥੇ ਇਹ ਇੱਕ ਨੁੱਕੜ ਨਾਟਕ ਸੋਸ਼ਲ ਜਿਹੜੇ ਸਮਾਜਿਕ ਹੈਗੇ ਨੇ, ਮਿਸਟਰ ਜੇਠੂਵਾਲ ਅਤੇ ਗੁਰਪਤਵੰਤ ਪੰਨੂ ਤੇ ਹੋਰ ਬੁਲਾਰਿਆਂ ਦੇ ਰਾਹੀਂ ਅਸੀਂ ਲੋਕਾਂ ਨੂੰ ਪ੍ਰੇਰਨਾ ਦੇ ਲਈ ਇੱਕ ਦੇਣ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਨਸ਼ਿਆਂ ਤੋਂ ਦੂਰ ਰਿਹਾ ਜਾ ਸਕੇ। ਨਸ਼ਿਆਂ 'ਚ ਜਿਹੜੇ ਸਾਡੇ ਭੈਣ ਵੀਰ ਪਹਿਲਾਂ ਲੱਗੇ ਨੇ, ਉਹਨਾਂ ਨੂੰ ਨਸ਼ਿਆਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਬਚਾਇਆ ਜਾ ਸਕੇ ਤੇ ਗਾਂਹ ਵਾਸਤੇ ਜਿਹੜਾ ਅਸੀਂ ਪੰਜਾਬ ਨੂੰ, ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾ ਸਕੀਏ। ਹਾਂਜੀ, ਇਹ ਕੰਟੀਨਿਊਸ ਪ੍ਰੋਸੈਸ ਆ। ਤੁਸੀਂ ਦੇਖਿਆ ਹੋਣਾ ਪਿਛਲੇ ਕੁਛ ਦਿਨਾਂ ਤੋਂ ਲਗਾਤਾਰ ਜਿਹੜੀ ਸਾਡੀ ਆ ਫੜਨ ਵਾਲਿਆਂ ਵਿਰੁੱਧ ਵੀ ਮੁਹਿੰਮ ਬਹੁਤ ਜਾਰੀ ਆ। ਬੜੇ ਪੱਧਰ ਤੇ ਅਸੀਂ ਜਿਹੜੇ ਨਸ਼ੇ ਵੱਡੇ ਸਮਗਲਰ ਜੇਲ੍ਹ ਭੇਜੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਾ ਰਹੇ ਆ। ਐਵੇਂ ਜਿਹੜੀ ਜਾਗਰੂਕਤਾ ਮੁਹਿੰਮ ਆ, ਇਹਦੇ ਤਹਿਤ ਵੀ ਆ ਜਿਹੜਾ ਅਜਿਹੇ ਹਮੇਸ਼ਾ ਜਿਹੜੇ ਅਸੀਂ ਇੱਕ ਸੈਮੀਨਾਰ ਕਰਦੇ ਰਵਾਂਗੇ।
ਬੀਜੇਪੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੰਮੂ ਕਸ਼ਮੀਰ ਦੇ ਹਾਲਾਤਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਬਿਆਨ ਦਿੱਤੇ ਗਏ।
दो सीटें हम लड़े थे, दोनों जीते हैं। और जम्मू कश्मीर की जनता ने अब्दुल्ला परिवार, मुफ्ती परिवार और गांधी परिवार को नकारा है, उन्हें हराया है। ये कार्य समिति बहुत महत्वपूर्ण है, जहां कार्यकर्ताओं के मन में जो उत्साह है, उल्लास है, राष्ट्रीय अध्यक्ष खुद आने वाले हैं, उनका मार्गदर्शन मिलने वाला, वो दो दिन यहाँ रहने वाले। और ये आगामी योजनाओं के लिए, आगामी प्लानिंग के लिए ये बहुत महत्वपूर्ण है। भारतीय जनता पार्टी लगातार पहले प्रजा परिषद के रूप में प्रेमनाथ डोगरा जी के नेतृत्व में, फिर जनसंघ में श्यामा प्रसाद मुखर्जी के नेतृत्व में लगातार यहाँ तपस्या कर रही है। हमारे कार्यकर्ता अपनी जान हथेली पर रखकर भारत की एकता अखंडता के लिए यहाँ काम कर रहे हैं। और जम्मू कश्मीर के अंदर भारतीय जनता पार्टी के ना के बारे में जनता की राय बनी है कि अगर जम्मू कश्मीर को कोई डेफिसिट से निकाल सकता है तो प्रधानमंत्री मोदी जी, भारतीय जनता पार्टी ही निकाल सकती है, जिन्होंने तीन सौ सत्तर और पैंतीस की जंजीरों को तोड़कर जम्मू कश्मीर को टेररिज्म कैपिटल के टैक्स से टूरिज्म कैपिटल तक पहुंचाया। जम्मू कश्मीर में पत्थरबाजी खत्म करके जम्मू कश्मीर को रोड इंफ्रास्ट्रक्चर वाला प्रांत बनाया। जम्मू कश्मीर में शांति को स्थायी रूप से खड़ा किया। जम्मू कश्मीर को विकास की राह पर लेके गए। यहाँ के नागरिकों को पांच लाख रुपए की मेडिकल इंश्योरेंस का लाभ दिया। यहाँ एम्स, आई I am, एक बड़ा इंफ्रास्ट्रक्चर का जाल खड़ा किया गया है। एक विकास की राह पर जम्मू कश्मीर गया है। इसलिए आज राष्ट्रीय अध्यक्ष जी का आना बहुत बड़ी बात है।
ਥਾਣਾ ਚੋਲਾ ਸਾਹਿਬ ਦੀ ਪੁਲਿਸ ਵੱਲੋਂ ਘਰਾਂ ਵਿੱਚ ਚੋਰੀਆਂ ਕਰਨ ਵਾਲੇ ਤਿੰਨ ਮੈਂਬਰੀ ਗਿਰੋਹ ਨੂੰ ਕਾਬੂ ਕਰਕੇ ਚੋਰੀ ਕੀਤਾ ਸੋਨਾ ਅਤੇ ਹੋਰ ਸਮਾਨ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਡੀਐਸਪੀ ਰਵੀ ਸ਼ੇਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਜੀ, ਥਾਣਾ ਚੋਹਲਾ ਸਾਹਿਬ ਦਾ ਪਿੰਡ ਰਾਣੀਵਾਲਾ, ਇੱਥੇ ਮਿਤੀ ਇੱਕ ਦੋ ਦੀ ਦਰਮਿਆਨੀ ਰਾਤ ਨੂੰ ਦੋ ਘਰਾਂ 'ਚ ਰਾਤ ਨੂੰ ਦੇ ਸਮੇਂ ਚੋਰੀ ਹੋਈ ਸੀ।
ਹਾਂਜੀ ਹਾਂਜੀ।
ਤੇ ਇਸ ਸਬੰਧ ਵਿੱਚ F I R number ਛਿਆਲੀ B N S ਦੀ ਧਾਰਾ ਤਿੰਨ ਸੌ ਪੰਜ ਤੇ ਤਿੰਨ ਸੌ ਇਕੱਤੀ ਤਹਿਤ ਦਰਜ ਕੀਤੀ ਸੀ। ਦਰਜ ਕਰਕੇ ਦੌਰਾਨੇ ਤਫਤੀਸ਼ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਗ੍ਰਿਫਤਾਰ ਕਰਕੇ ਉਹਨਾਂ ਤੋਂ ਅਹ, ਇਹਨਾਂ ਦੋਵਾਂ ਘਰਾਂ ਚੋਂ ਜਿੰਨਾ ਸਮਾਨ ਚੋਰੀ ਹੋਇਆ ਸੀ, ਉਹ ਚੋਂ ਸੱਤਰ ਅੱਸੀ ਪਰਸੈਂਟ ਦੀ ਬਰਾਮਦਗੀ ਕੀਤੀ ਗਈ ਹੈ, ਜਿਹਦੇ ਵਿੱਚ ਅਹ, ਸੋਨੇ ਦੇ ਵਾਲੀਆਂ, ਕੜਾ, ਘੜੀਆਂ, ਮੋਬਾਈਲ ਵਗੈਰਾ ਸ਼ਾਮਲ ਨੇ। ਤੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜਿਹੜੀਆਂ ਇਲਾਕੇ 'ਚ ਹੋਰ ਵੀ ਚੋਰੀਆਂ ਹੋਈਆਂ, ਉਹਨਾਂ ਬਾਰੇ ਵੀ ਪਤਾ ਕੀਤਾ। ਇੱਕ ਇੱਕ ਦੋਸ਼ੀ ਦਾ ਨਾਮ ਰਾਜਨ ਪੁੱਤਰ ਬਲਵਿੰਦਰ ਸਿੰਘ, ਦੂਜੇ ਦਾ ਜੀ ਧਰਮਿੰਦਰ ਸਿੰਘ ਉਰਫ ਟੋਨੀ ਪੁੱਤਰ ਸੰਤੋਖ ਸਿੰਘ ਤੇ ਤੀਸਰੇ ਦਾ ਗਗਨਦੀਪ ਸਿੰਘ ਉਰਫ- ਉਰਫ ਗੁਰਜੰਟ ਸਿੰਘ ਪੁੱਤਰ ਗਰਜਨ ਸਿੰਘ, ਸਾਰੇ ਪਿੰਡ ਰਾਣੀਵਾਲਾ, ਥਾਣਾ ਚੋਹਲਾ ਸਾਹਿਬ ਦੇ ਰਹਿਣ ਵਾਲੇ।
ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ, ਪਰ ਗੋਲਡਨ ਗੇਟ ਨਜ਼ਦੀਕ ਦਬੁਰਸ਼ੀ ਵਿਖੇ ਜੋ ਫਲਾਈਓਵਰ ਦਾ ਨਿਰਮਾਣ ਹੋ ਰਿਹਾ ਹੈ, ਉਸ ਵਜ੍ਹਾ ਨਾਲ ਸਰਵਿਸ ਲੇਨ ਵਿਅਸਤ ਹੋਣ ਕਾਰਨ ਸੜਕ ਟੁੱਟ ਚੁੱਕੀ ਹੈ, ਜਿਸ ਨਾਲ ਸੜਕ ਵਿੱਚ ਵੱਡੇ ਟੋਏ ਪਏ ਹੋਏ ਹਨ। ਰਾਹਗੀਰ ਗੰਦੇ ਪਾਣੀ ਵਿੱਚ ਡਿੱਗਦੇ ਨਜ਼ਰ ਆਏ ਅਤੇ ਲੰਮਾ ਟ੍ਰੈਫਿਕ ਜਾਮ ਦੇਖਣ ਨੂੰ ਮਿਲਿਆ। ਲੋਕ ਪਰੇਸ਼ਾਨ ਹਨ ਅਤੇ ਲੋਕਾਂ ਨੇ ਸੰਬੰਧਿਤ ਵਿਭਾਗ ਅਤੇ ਪੰਜਾਬ ਸਰਕਾਰ ਨੂੰ ਜੰਮ ਕੇ ਸੁਣਾਈਆਂ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਮੰਗ ਨੂੰ ਵੇਖਦਿਆਂ ਹੋਇਆਂ ਬਰਸਾਤੀ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਸੀਵਰੇਜ ਅਤੇ ਸੜਕਾਂ ਨੂੰ ਦਰੁਸਤ ਕਰਨ, ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕੇ।
ਅੰਮ੍ਰਿਤਸਰ ਆਉਂਦਿਆਂ ਨੂੰ ਅੰਮ੍ਰਿਤਸਰ ਦਾ ਗੰਦ ਹੀ ਨਹੀਂ ਵੀਰ ਨਿਕਲਿਆ। ਇੱਕ ਪੁਲ ਬਣਾਉਂਦੇ ਉਹਨਾਂ ਚਿਰ ਨੂੰ ਦੂਜਾ ਖਰਾਬ ਹੋ ਜਾਂਦਾ। ਵੇਖੋ ਕਿੱਦਾਂ ਛੱਪੜ ਲੱਗੇ ਆ। ਆਹ ਅਵਸਥਾ ਵੇਖੋ ਅੰਮ੍ਰਿਤਸਰ ਪਾਣੀ ਨਿਕਲਦੀ ਕਿ ਮਨੇ ਪਾਣੀ ਦਾ ਨਿਕਲੇ ਕਮ ਸੇ ਕਮ। ਪਹਿਲਾਂ ਤੁਸੀਂ ਰੋਡ ਬਣਾ ਰਹੇ ਹੋ, ਪਹਿਲਾਂ ਇਹਦਾ ਸਹੀ ਕਰਕੇ ਪਾਣੀ ਕੱਢਣਾ ਜੁਗਾੜ। ਸਮਾਰਟ ਸਿਟੀ ਆ, ਸਮਾਰਟ ਸਿਟੀ ਅੰਦਰ ਕੀਤੀ ਆ, ਬਾਹਰ ਵੇਖੋ ਤੁਹਾਡੇ ਸਾਹਮਣੇ ਕੀ ਹਾਲ ਬਣਿਆ ਪਿਆ ਵੀਰ, ਪਾਣੀ ਭਰੇ ਪਏ, ਬਹੁਤ ਬੁਰੇ ਹਾਲਾਤ ਨੇ। ਇੱਕ ਮੀਂਹ ਨਹੀਂ ਪਿਆ ਤੇ ਆਹ ਛੱਪੜ ਲਾ ਕੇ ਭਾਵੇਂ ਤੇ ਮੱਛੀਆਂ ਅੜ ਲਓ ਜੀ, ਬੁਰਾ ਹਾਲ ਹੋ ਗਿਆ ਤੁਹਾਡੇ ਸਾਹਮਣੇ ਹੀ ਆ।
ਜੀ ਜਿਹੜੀ ਆ ਨਾ, ਇਹ ਰਸਤਾ ਇੱਦਾਂ ਰਹਿੰਦਾ, ਜਦੋਂ ਮੀਂਹ ਪੈ ਜਾਏ ਖੱਡੇ ਪੈ ਜਾਂਦੇ ਆ, ਕੋਈ ਧਿਆਨ ਨਹੀਂ ਦਿੰਦਾ, ਸਰਕਾਰ ਇਹ ਵੱਲ ਧਿਆਨ ਨਹੀਂ ਦਿੰਦੀ। ਪੁਲ ਜ਼ਰੂਰ ਬਣਾਉਣ ਡਈ ਆ, ਪਰ ਥੱਲੇ ਲੋਕੀ ਡਿੱਗ ਡਿੱਗ ਪੈਰਾਂ 'ਚ ਜਾਣ ਡਏ ਆ, ਕਿਸੇ ਦਾ ਸਮਾਨ ਡਿੱਗ ਪੈਂਦਾ, ਕੋਈ ਡਿੱਗ ਪੈਂਦਾ। ਅਸੀਂ ਵੀ ਇੱਦਾਂ ਹੀ ਡਿੱਗ ਡਿੱਗ ਕੇ ਆਏ ਮੋਟਰਸਾਈਕਲ ਕੱਢਿਆ ਹੁਣੇ ਇਸੇ ਤਰ੍ਹਾਂ ਹੀ। ਬਹੁਤ ਬੁਰਾ ਹਾਲ ਇੱਥੇ ਪਾਣੀ ਦਾ, ਲੰਘਿਆ ਨਹੀਂ ਜਾਂਦਾ ਕਿ ਨਿਆਣੇ ਕੋਲ, ਸਿਆਣੇ ਕੋਲ, ਸਕੂਲ ਵਾਲੇ ਬੱਚੇ ਕੀ ਹੋਏ ਤੇ ਉਹਨਾਂ ਕੋਲ ਦੂਜੇ ਤੀਜੇ ਸਭ ਬੁਰਾ ਹਾਲ ਹੈ, ਲੰਘਿਆ ਨਹੀਂ ਜਾਂਦਾ, ਤੁਰ ਕੇ ਨਹੀਂ ਲੰਘਿਆ ਜਾਂਦਾ। ਗੱਡੀਆਂ ਦੇ ਦਸ ਵਜੇ ਦਾ ਜਾਮ ਲੱਗਾ ਇਹਦੇ ਵੇਲੋ, ਤਿੰਨ ਵਜੇ ਚੱਲੇ ਆ, ਅਜੇ ਤੱਕ ਜਾਮ ਪਿੱਛੇ ਟਾਂਗਰੇ ਤੱਕ ਲੱਗਾ। ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਸਰਕਾਰ ਨਿਗੇਲੀ ਬਹੁਤ ਕਰ ਰਹੀ ਹੈ। ਕੋਈ ਸਾਫ਼ ਤੇ ਹੋਣਾ ਚਾਹੀਦਾ ਮਾੜਾ ਮੋਟਾ, ਕੋਈ ਲੰਘੇ, ਕੋਈ ਕੋਈ ਬੱਚੇ ਲੰਘਣ, ਕੁੜੀਆਂ ਲੰਘਣ, ਬਜ਼ੁਰਗ ਲੰਘਣ। ਮਾੜਾ ਹੀ ਹਾਲ ਹੈ ਨਾ, ਬਹੁਤ ਜ਼ਿਆਦਾ ਮਾੜਾ ਹਾਲ ਹੈ, ਵਿਗੜਿਆ ਜਾ ਰਿਹਾ।
ਦੇਖ ਹੀ ਰਹੇ ਹੋ ਜੀ, ਦਬੁਰਜੀ ਲਾਗੇ ਪੁਲ ਦਾ ਪੁਲ ਨਾ ਬਣ ਰਿਹਾ, ਕੀ ਹਾਲਤ ਹੋ ਚੁੱਕੀ ਹੈ। ਤੇ ਸਰਕਾਰ ਨੂੰ ਚਾਹੀਦਾ ਤਾਂ ਤੁਹਾਡੇ ਸਾਹਮਣੇ ਸਰ ਕੁਛ ਨਹੀਂ ਨਜ਼ਰ ਆ ਰਿਹਾ। ਇੱਕ ਡੇਢ ਘੰਟੇ ਜਾਮ ਤੇ ਫਸੇ ਹੋਏ ਆ, ਉਹ ਵੀ ਟੂ ਵੀਲਰ ਨਾਲ। ਸਾਰਾ ਟੋਇਆ ਪੁੱਟਿਆ ਪਿਆ ਵਾ, ਪਾਣੀ ਭਰਿਆ ਪਿਆ, ਸੜਕਾਂ ਟੁੱਟੀਆਂ ਪਈਆਂ, ਕੋਈ ਦੇਖਣ ਵਾਲਾ ਨਹੀਂ, ਕੋਈ ਵਾਲੀ ਵਾਰਸ ਨਹੀਂ ਇਹਨਾਂ ਦਾ।
ਠੀਕ ਆ, ਕਰਤਾ ਇਹਨਾਂ ਨੇ ਜੋ ਹਾਲਾਤ ਕਰਤੇ ਆ ਸਰਕਾਰ ਨੇ, ਮੌਜੂਦਾ ਸਰਕਾਰ ਨੇ। ਤੇ ਨੈਚੁਰਲੀ ਗੱਲ ਆ, ਤੁਸੀਂ ਸਰਕਾਰ ਨਾਲ ਅੜ ਨਹੀਂ ਸਕਦੇ।
सर, गाड़ी में फंसे हुए हम आए, इंदौर से आए हैं, अमृतसर जा रहे हैं सत्संग दर्शन करने के लिए। तो डेढ़ घंटा हो गया गाड़ी बस गाड़ी में पाँव पाँव के आ रहा है, गाड़ी में घबरा गया बैठते बैठते में। सरकार की ना, का, ना, नाकामयाबी है सरकार की है। सरकार बोलती है कि स्टाम्प बनाएंगे, सरकार को ध्यान देती नहीं छोटी मोटी बात को। हाँ सर, वो होनी है, कहना और करना बहुत मुश्किल है, करनी कथनी में बहुत फ़र्क है सर। ये हम हम तो हमको बुरा लगा सर, हम दो घंटे फंसे, हम किराए से गाड़ी लेके आए हैं, हम हम आए सत्संग सुनने, राधा स्वामी सत्संग के लिए आए थे।
ਅੰਮ੍ਰਿਤਸਰ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ ਤੇ ਸਮਾਰਟ ਸਿਟੀ ਦੇ ਅਸੀਂ ਉਸ ਹਿੱਸੇ 'ਚ ਮੌਜੂਦ ਹਾਂ ਜਿਸ ਦੀ ਖੂਬਸੂਰਤੀ ਤੁਸੀਂ ਖੁਦ ਦੇਖ ਸਕਦੇ ਹੋ। ਅਸੀਂ ਇਸ ਵੇਲੇ ਦਬੁਰਜੀ ਦੇ ਵਿੱਚ ਮੌਜੂਦ ਹਾਂ ਔਰ ਦਬੁਰਜੀ ਜਿੱਥੇ ਫਲਾਈਓਵਰ ਬਣ ਰਿਹਾ ਹੈ, ਉਸ ਵਜ੍ਹਾ ਦੇ ਨਾਲ ਸਰਵਿਸ ਲੇਨ ਜਿਹੜੀ ਹੈ ਉਹ ਬੜੀ ਹੀ ਵਿਅਸਤ ਰਹਿੰਦੀ ਹੈ। ਸੋ ਥੋੜ੍ਹੀ ਜਿਹੀ ਮੀਂਹ ਦੇ ਨਾਲ ਹੀ ਇੱਥੇ ਪਾਣੀ ਭਰ ਚੁੱਕਿਆ ਹੈ ਔਰ ਸੜਕ ਦੇ ਵਿੱਚ ਟੋਏ ਪਏ ਹੋਏ ਨੇ, ਹਾਦਸੇ ਹੋ ਰਹੇ ਨੇ, ਲੋਕ ਪਾਣੀ ਦੇ ਵਿੱਚ ਡਿੱਗ ਰਹੇ ਨੇ, ਘੰਟਿਆਂ ਬੱਧੀ ਜਾਮ ਲੱਗਾ ਹੋਇਆ, ਪਰ ਪ੍ਰਸ਼ਾਸਨ ਦਾ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜੇ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਜਲਦੀ ਨੇਪਰੇ ਚਾੜਿਆ ਜਾਵੇ ਤਾਂ ਜੋ ਰਾਹਗੀਰਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਦੇ ਹੁਕਮਾਂ ਤਹਿਤ ਰਚਪਾਲ ਸਿੰਘ ਜੱਜ ਸਾਹਿਬ ਵੱਲੋਂ ਜੇਲ੍ਹ ਦਾ ਦੌਰਾ ਕੀਤਾ ਗਿਆ। ਇਸ ਮੌਕੇ ਅਨੁਰਾਗ ਕੁਮਾਰ ਆਜ਼ਾਦ, ਜੇਲ੍ਹ ਸੁਪਰਡੈਂਟ ਵੀ ਜੇਲ੍ਹ ਦੇ ਹੋਰਨਾਂ ਅਫਸਰਾਂ ਸਮੇਤ ਮੌਕੇ ਤੇ ਮੌਜੂਦ ਸਨ। ਇਹ ਦੌਰਾ ਜੱਜ ਸਾਹਿਬ ਵੱਲੋਂ ਜੇਲ੍ਹ ਵਿੱਚ ਬਣੇ ਟਾਇਲਟ, ਸਨਾਨ ਘਰ, ਲੰਗਰ ਘਰ, ਪੀਣ ਵਾਲੇ ਪਾਣੀ ਅਤੇ ਪਾਣੀ ਦੀਆਂ ਟੈਂਕੀਆਂ ਆਦਿ ਦੀ ਸਾਫ਼ ਸਫਾਈ ਦੇ ਨਿਰੀਖਣ ਦੇ ਮੰਤਵ ਤੋਂ ਕੀਤਾ ਗਿਆ ਸੀ। ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਸਕਾਰਪੀਓ ਅਤੇ ਮੋਟਰਸਾਈਕਲ ਦੇ ਵਿੱਚ ਜ਼ਬਰਦਸਤ ਟੱਕਰ ਦੇ ਵਿੱਚ ਦੋ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਘਟਨਾ ਸਥਲ ਤੇ ਪਹੁੰਚੇ ਤੇ ਜਾਂਚ ਸ਼ੁਰੂ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੱਡੀ ਦਾ ਟਾਇਰ ਫਟਣ ਨਾਲ ਇਹ ਹਾਦਸਾ ਹੋਇਆ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜਸਟ ਹੁਣੇ ਤਕਰੀਬਨ ਵੀਹ ਕੁ ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਅ, ਜਿਹੜੀ ਆ ਸਕਾਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ, ਜੋ ਮੈਂ ਆਪਣੇ ਤਫਤੀਸ਼ ਅਫਸਰਾਂ ਸਮੇਤ ਜਿਹੜੇ ਮੌਕੇ ਤੇ ਪੁੱਜਾ ਵਾਂ। ਗੱਡੀ ਵੀ ਜਿਹੜੀ ਆ ਉਹ ਪਲਟੀ ਖਾਧੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਟੁੱਟ ਭੰਨ ਹੋਈ ਆ। ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ। ਏਐਸਆਈ ਸ਼ਾਮ ਸਿੰਘ ਵੱਲੋਂ ਜਿਹੜਾ ਵਾ ਸਕਾਟ ਹਸਪੀਟਲ ਭੇਜੇ ਭੇਜਿਆ ਗਿਆ ਵਾ ਤੇ ਪਲੱਸ ਦੂਜੇ ਇੱਕ ਅ, ਜਿਹੜਾ ਜ਼ਖਮੀ ਦੂਜਾ ਵਾ, ਉਹ ਫਲੋਰਮ ਹਸਪੀਟਲ ਭੇਜਿਆ ਗਿਆ ਜੀ ਇਲਾਜ ਵਾਸਤੇ। ਹੁਣ ਗਾਂਹ ਉਹਨਾਂ ਦੀ ਸਥਿਤੀ ਦੇ ਪਤਾ ਲੱਗੇ ਲੱਗਣ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਗੱਡੀ ਜਿਹੜੀ ਆ ਉਸ ਵੇਰਕੇ ਸਾਈਡ ਤੋਂ ਆ ਰਹੀ ਸੀ ਪਰਲੀ ਸਾਈਡ ਤੇ, ਅਚਾਨਕ ਉਹ ਗੱਡੀ ਦਾ ਟਾਇਰ ਲੱਥ ਗਿਆ ਜਾਂ ਫਟ ਗਿਆ, ਇਹਦੇ ਬਾਰੇ ਅਜੇ ਮਤਲਬ ਕਿ ਮਕੈਨੀਕਲ ਰਿਪੋਰਟਾਂ ਲਈ ਜਾਣਗੀਆਂ। ਇਹ ਜ਼ਰੂਰ ਹੈ ਵੀ ਗੱਡੀ ਦਾ ਟਾਇਰ ਫਟਣ ਕਰਕੇ ਲੱਥ ਗਿਆ ਸੀ।
ਪੂਰੀ ਦੁਨੀਆ ਵਿੱਚ ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਆਖਿਆ ਜਾਂਦਾ ਹੈ, ਪਰ ਨਗਰ ਨਿਗਮ ਦੀ ਕਮਜ਼ੋਰੀ ਕਾਰਨ ਅੱਜਕੱਲ੍ਹ ਅੰਮ੍ਰਿਤਸਰ ਦੀਆਂ ਸੜਕਾਂ ਤੇ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਜਿਹੜੀ ਕੰਪਨੀ ਅੰਮ੍ਰਿਤਸਰ ਸ਼ਹਿਰ ਵਿੱਚੋਂ ਘਰਾਂ ਤੋਂ ਕੂੜਾ ਇਕੱਠਾ ਕਰਦੀ ਸੀ, ਉਹ ਵੀ ਬੰਦ ਹੋ ਗਈ ਹੈ, ਜਿਸ ਕਰਕੇ ਲੋਕ ਹੁਣ ਸੜਕਾਂ ਤੇ ਹੀ ਕੂੜੇ ਨੂੰ ਸੁੱਟਣ ਤੇ ਮਜਬੂਰ ਹਨ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਨੂੰ ਅਪੀਲ ਕੀਤੀ ਹੈ ਕਿ ਸ਼ਹਿਰ ਦੇ ਵੱਖ-ਵੱਖ ਭਾਗਾਂ ਅਤੇ ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ, ਇਹਨਾਂ ਦਾ ਹੱਲ ਕੀਤਾ ਜਾਵੇ।
ਦੇਖੋ ਜੀ, ਜੋ ਤੇ ਅੰਮ੍ਰਿਤਸਰ ਸਿਫਤੀ ਦਾ ਘਰ ਕਹਿੰਦੇ ਆ, ਲੇਕਿਨ ਇਹ ਸਿਫਤੀ ਦਾ ਘਰ ਤੇ ਜ਼ਿਆਦਾ ਤੇ ਸੁਸਤੀ ਦਾ ਘਰ ਜ਼ਿਆਦਾ ਲੱਗਣ ਦਿਆ। ਜਿਸ ਤਰ੍ਹਾਂ ਕਿ ਇੱਥੇ ਦੀ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਕਾਰਪੋਰੇਸ਼ਨ ਬਿਲਕੁਲ ਇੱਕ ਚਿੱਟੇ ਹਾਥੀ ਵਾਂਗੂ ਸੁੱਤੀ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਬਾਰਿਸ਼ਾਂ ਦਾ ਮੌਸਮ ਜਿਹੜਾ ਤੁਹਾਨੂੰ ਦੇਖਣ ਨੂੰ ਮਿਲਦਾ ਕਿ ਸ਼ੁਰੂ ਹੋ ਗਿਆ ਹੈ ਬਾਰਿਸ਼ਾਂ ਦਾ ਮੌਸਮ, ਔਰ ਜੋ ਇੱਥੇ ਗੰਦਗੀ ਆ ਜਗ੍ਹਾ ਜਗ੍ਹਾ, ਪੂਰੇ ਅੰਮ੍ਰਿਤਸਰ ਦਾ ਕਿਤੇ ਵੀ ਇਲਾਕੇ ਦਾ ਨਾਂ ਲੈ ਲਓ, ਹਰ ਇਲਾਕੇ ਦੇ ਵਿੱਚ ਗੰਦਗੀ ਦੇ ਡੈਂਪ ਲੱਗੇ, ਜਿਹੜੇ ਕੂੜਾ ਸੜਕਾਂ ਤੇ ਲੱਗਾ ਆ। ਹੁਣ ਬਾਰਿਸ਼ ਦੀ ਵਜ੍ਹਾ ਨਾਲ ਜੋ ਕੂੜੇ ਦੇ ਵਿੱਚ ਜੋ ਗੰਦਗੀ ਦੇ ਸਮੈਲ ਆ ਰਹੀ ਆ, ਉਹਦੇ ਨਾਲ ਕਾਫੀ ਨੁਕਸਾਨ ਹੋ ਸਕਦਾ ਹੈ, ਸਿਹਤ ਦਾ ਨੁਕਸਾਨ ਹੁੰਦਾ। ਪਿੱਛੇ ਜੇ ਚਿਕਨਗੁਨੀਆ ਹੋਇਆ, ਡੇਂਗੂ ਸੀ, ਇਹੋ ਜਿਹੀਆਂ ਚੀਜ਼ਾਂ ਆਉਣ ਵਾਲੀ ਫਿਰ ਦੁਬਾਰਾ ਦੇਖਣ ਨੂੰ ਮਿਲਣ ਤੇ ਕਾਰਪੋਰੇਸ਼ਨ ਨੂੰ ਚਾਹੀਦਾ ਇਹਦੀ ਹੁਣੇ ਨੱਥ ਪਾਈ ਜਾਵੇ। ਮੈਂ ਕਹਿੰਦਾ ਕਿ ਦੇਖੋ ਗੰਦਗੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਗੰਦਗੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਕੋਈ ਵੀ ਇਨਸਾਨ ਸਵੇਰੇ ਚਾਰ ਵਜੇ ਨਿਕਲਦਾ ਸੈਰ ਕਰਨ ਵਾਸਤੇ, ਉਹ ਘਰੋਂ ਲਿਫਾਫਾ ਲੈ ਕੇ ਨਿਕਲਦਾ ਆ ਤੇ ਰਸਤੇ ਦੇ ਵਿੱਚ ਲਿਫਾਫਾ ਸੜਕ ਦੇ ਉੱਤੇ ਜਾ ਕੇ ਸੁੱਟ ਦਿੰਦਾ ਆ। ਉਹਦਾ ਕਾਰਨ ਇਹ ਆ ਕਿ ਕਾਰਪੋਰੇਸ਼ਨ ਦੀਆਂ ਜਿਹੜੀਆਂ ਗੱਡੀਆਂ ਉਹ ਗਲੀਆਂ ਦੇ ਵਿੱਚ ਨਹੀਂ ਜਾ ਰਹੀਆਂ ਔਰ ਘਰਾਂ ਦੇ ਵਿੱਚ ਨਹੀਂ ਜਾ ਰਹੀਆਂ। ਅਗਰ ਜਾਂਦੀਆਂ ਤੇ ਉਹ ਤੀਹ ਤੋਂ ਪੰਜਾਹ ਰੁਪਏ ਤੱਕ ਪਰਚੀਆਂ ਕੱਟਦੇ ਸੀ, ਘਰਾਂ ਵਾਲੇ ਤੇ ਦੇਣ ਨੂੰ ਤਿਆਰ ਸੀ, ਲੇਕਿਨ ਇਹਨਾਂ ਕੋਲ ਨਵੀਆਂ ਗੱਡੀਆਂ ਹੀ ਨਹੀਂ ਹੈਗੀਆਂ। ਇਹ ਬਹਾਨਾ ਮਾਰ ਦਿੰਦੇ ਸਾਡੇ ਕੋਲ ਪੁਰਾਣੀਆਂ ਗੱਡੀਆਂ ਹੈਗੀਆਂ, ਸਾਡੀਆਂ ਨਵੀਆਂ ਗੱਡੀਆਂ ਆਉਣ ਵਾਲੀਆਂ ਪਾਵਾਂਗੇ।
ਕਿ ਦੇਖੋ ਕਿ ਕੂੜੇ ਦੇ ਡੰਪ ਜਿਹੜੇ ਤੁਸੀਂ ਦੇਖੋ ਜਗ੍ਹਾ ਜਗ੍ਹਾ ਲੱਗ ਚੁੱਕੇ ਆ। ਅੱਗੇ ਗਲੀਆਂ 'ਚ ਗੱਡੀਆਂ ਆਉਂਦੀਆਂ ਸੀਗੀਆਂ, ਗੱਡੀਆਂ ਨੇ ਬੰਦ ਹੋ ਗਈਆਂ ਵਾ। ਹਰ ਗਲੀ ਪੂਰੇ ਸ਼ਹਿਰ 'ਚ ਦੇਖੋ ਕਿ ਕੂੜਿਆਂ ਦੇ ਢੇਰ ਕਰਕੇ ਕਿ ਸ਼ਹਿਰ ਦਾ ਹਾਲ ਕੀ ਆ। ਉੱਤੋਂ ਬਰਸਾਤ ਦੇ ਦਿਨ ਨੇੜੇ ਆ, ਮਤਲਬ ਕਿ ਬਰਸਾਤ ਚਾਲੂ ਹੋ ਗਈ ਆ। ਆਉਣ ਵਾਲੇ ਜਿਹੜੇ ਦਿਨ ਆ, ਬਰਸਾਤਾਂ ਕਰਕੇ ਬਿਮਾਰੀਆਂ ਦੇ ਫੈਲਣ ਦੇ ਜਿਹੜੇ ਬਿਮਾਰੀਆਂ ਫੈਲਦੀਆਂ ਵਾ, ਉਹਦੀ ਜਿਹੜੀ ਜ਼ਿੰਮੇਵਾਰੀ ਹੋਏਗੀ ਉਹ ਜਿਹੜੇ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਦੀ ਹੋਏਗੀ।
ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ ਹੈ, ਪਰ ਅੱਜ ਕੱਲ੍ਹ ਦੇਖਣ ਨੂੰ ਆ ਰਿਹਾ ਕਿ ਅੰਮ੍ਰਿਤਸਰ ਦੀਆਂ ਸੜਕਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਅਸੀਂ ਜਦੋਂ ਸ਼ਹਿਰ ਦਾ ਦੌਰਾ ਕੀਤਾ ਤਾਂ ਵੱਖ-ਵੱਖ ਭਾਗਾਂ ਦੇ ਵਿੱਚ ਸ਼ਹਿਰ ਦੇ ਬ- ਕੂੜੇ ਦੇ ਢੇਰ ਸਾਨੂੰ ਦੇਖਣ ਨੂੰ ਮਿਲੇ। ਗੱਲਬਾਤ ਕਰਦੇ ਹਾਂ, ਸ਼ਹਿਰ ਵਾਸੀਆਂ ਨੇ ਆਖਿਆ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਨਹੀਂ, ਸਗੋਂ ਸੁਸਤੀ ਦਾ ਘਰ ਹੈ। ਉਹਨਾਂ ਨੇ ਆਖਿਆ ਕਿ ਜਿਹੜੇ ਦੇਸ਼ ਵਿਦੇਸ਼ ਤੋਂ ਸੈਲਾਨੀ ਆਉਂਦੇ ਹਨ, ਹੁਣ ਉਹ ਆਪਣੀ ਸੈਲਫੀਆਂ ਘੱਟ ਲੈਂਦੇ ਹਨ ਅਤੇ ਕੂੜੇ ਦੀਆਂ ਸੈਲਫੀਆਂ ਜ਼ਿਆਦਾ ਲੈ ਕੇ ਜਾ ਰਹੇ ਹਨ। ਉਹਨਾਂ ਨੇ ਨਗਰ ਨਿਗਮ ਨੂੰ ਅਪੀਲ ਕੀਤੀ ਕਿ ਜਿਹੜੇ ਕੂੜੇ ਦੇ ਢੇਰ ਹਨ, ਉਹ ਸੜਕਾਂ ਤੋਂ ਹਟਾਏ ਜਾਣ ਤਾਂ ਜੋ ਸ਼ਹਿਰ ਨੂੰ ਹੋਰ ਸੁੰਦਰ ਬਣਾਇਆ ਜਾ ਸਕੇ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਸਾਬਕਾ ਡਿਪਟੀ ਸਪੀਕਰ ਪ੍ਰੋਫੈਸਰ ਦਰਬਾਰੀ ਲਾਲ ਵੱਲੋਂ ਡਾਕਟਰ ਰਜੇਸ਼ ਸ਼ਰਮਾ ਨੂੰ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਸੰਗੀਤ ਵਿਭਾਗ ਦਾ ਮੁਖੀ ਬਣਨ ਤੇ ਸਨਮਾਨਿਤ ਕੀਤਾ ਗਿਆ।
ਦੱਸਣਯੋਗ ਹੈ ਕਿ ਉੱਨੀ ਸੌ ਬਾਨਵੇਂ ਵਿੱਚ ਪ੍ਰਤਾਪ ਬਾਜ਼ਾਰ ਵਿੱਚ ਹੋਏ ਬੰਬ ਧਮਾਕੇ ਕਾਰਨ ਉਹ ਆਪਣੀ ਇੱਕ ਦ੍ਰਿਸ਼ਟੀ ਗੁਆ ਬੈਠਾ ਸੀ, ਪਰ ਸਖਤ ਮਿਹਨਤ ਅਤੇ ਅਣਥੱਕ ਲਗਨ ਨਾਲ ਉਹ ਇਹ ਮਾਣ ਮੱਤਾ ਖਿਤਾਬ ਹਾਸਲ ਕਰਨ ਵਿੱਚ ਕਾਮਯਾਬ ਹੋਏ। ਇਸ ਮੌਕੇ ਵਿਨੋਦ ਭੋਲਾ, ਸੁਜਿੰਦਰ ਸਿੰਘ ਪਾਲੀ, ਵਿਪਿਨ ਮਹਿਰਾ, ਦਲਵਿੰਦਰ ਸਿੰਘ ਗਰਚਾ, ਜਵਾਹਰ ਪਾਠਕ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਸਾਡੇ ਸਾਰਿਆਂ ਵਾਸਤੇ ਫਖਰ ਦਾ ਮੁਕਾਮ ਹੈ, ਗਰਵ ਦਾ ਵਿਸ਼ੇ ਹੈ ਕਿ ਸਾਡਾ ਆਪਣਾ ਪੁੱਤਰ ਰਜੇਸ਼ ਸ਼ਰਮਾ, ਜਿਹੜਾ ਕਿ ਉੱਨੀ ਸੌ ਬਾਨਵੇਂ ਵਿੱਚ ਬੰਬ ਬਲਾਸਟ ਵਿੱਚ ਆਪਣੀ ਨਜ਼ਰ ਖੋ ਬੈਠਾ ਸੀ, ਉਹਨੇ ਨਿਹਾਇਤ ਕਠਿਨ ਪਰਿਸ਼ਰਮ ਕਰਕੇ ਯੂਨੀਵਰਸਿਟੀ ਦੇ ਅੰਦਰ ਲੈਕਚਰਾਰ ਲੱਗੇ ਔਰ ਅੱਜ ਉਹ ਯੂਨੀਵਰਸਿਟੀ ਦੇ ਅੰਦਰ ਹੈੱਡ ਆਫ the department ਬਣੇ ਹਨ। ਇਸ ਖੁਸ਼ੀ ਵਿੱਚ ਅੱਜ ਇਸ ਦਾ ਇਹ ਛੋਟਾ ਜੀ ਛੋਟੀ ਜਿਹੀ ਮੀਟਿੰਗ ਆਯੋਜਿਤ ਕੀਤੀ ਗਈ ਹੈ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਕਿਲੋ ਪੰਜ ਸੌ ਗ੍ਰਾਮ ਅਫੀਮ ਅਤੇ ਇੱਕ ਗੱਡੀ ਸਮੇਤ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਬਟਾਲਾ ਰੋਡ ਵਿਖੇ ਸੜਕ ਪੁੱਟੀ ਹੋਣ ਕਾਰਨ ਰਾਹਗੀਰ ਪਰੇਸ਼ਾਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਗਰ ਨਿਗਮ ਵੱਲੋਂ ਸ਼ਹਿਰ ਵਾਸੀਆਂ ਨੂੰ ਸਾਫ਼ ਨਹਿਰੀ ਪਾਣੀ ਘਰ ਘਰ ਤੱਕ ਪਹੁੰਚਾਉਣ ਲਈ ਸ਼ਹਿਰ ਦੇ ਵੱਖ-ਵੱਖ ਭਾਗਾਂ ਵਿੱਚ ਪਾਈਪਾਂ ਪਾਈਆਂ ਜਾ ਰਹੀਆਂ ਹਨ। ਗੱਲ ਕਰੀਏ ਬਟਾਲਾ ਰੋਡ ਦੀ ਤਾਂ ਬਟਾਲਾ ਰੋਡ ਤੇ ਵੀ ਕੰਮ ਲਗਾਤਾਰ ਜਾਰੀ ਹੈ, ਪਰ ਜਿਹੜੀਆਂ ਜਗ੍ਹਾ ਤੇ ਪਾਈਪਾਂ ਪਾਈਆਂ ਗਈਆਂ ਹਨ, ਉੱਥੇ ਵੱਡੇ ਵੱਡੇ ਸੜਕ ਵਿੱਚ ਟੋਏ ਪੈ ਗਏ ਹਨ। ਗੱਲਬਾਤ ਕਰਦਿਆਂ ਹੋਇਆਂ ਉੱਥੋਂ ਲੰਘਣ ਵਾਲੇ ਰਾਹਗੀਰਾਂ ਤੇ ਦੁਕਾਨਦਾਰਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜੋ ਵੀ ਇੱਥੇ ਮੁਸ਼ਕਲਾਂ ਹਨ, ਉਹਨਾਂ ਨੂੰ ਹੱਲ ਕੀਤਾ ਜਾਣਾ ਚਾਹੀਦਾ ਹੈ।
ਅਸੀਂ ਭਾਰਤ ਨਗਰ ਬਟਾਲਾ ਰੋਡ 'ਤੇ ਰਹਿੰਦੇ ਬੇਟਾ। ਅਸੀਂ ਸੈਰ ਕਰਨ ਰੋਜ਼ ਜਾਂਦੇ ਹਾਂ ਸਵੇਰੇ ਸ਼ਾਮ। ਇੱਥੇ ਇੰਨਾ ਪਾਣੀ ਵੇਸਟੇਜ ਹੁੰਦਾ ਪਿਆ, ਪਾਟੀ ਪਾਣੀ ਦੀ, ਦੋ ਮਹੀਨੇ ਹੋ ਗਏ ਆ ਜਿਉਂ ਦਾ ਕੰਮ ਕਰ ਕੰਮ ਚੱਲਣ ਦਿਆ ਵਾਟਰ ਸਪਲਾਈ ਦਾ। ਉਹ ਵਾਟਰ ਸਪਲਾਈ ਦੀ ਪੈਪ ਤੇ ਠੀਕ ਕਰਨ, ਜਿਹੜੇ ਖੱਡੇ ਪਏ ਉਹ ਰੋੜੀ ਰੂੜੀ ਪਾਉਣ, ਕੋਈ ਭਰਤੀ ਕਰਨ। ਤਿੰਨ ਚਾਰ ਬੰਦੇ ਮੇਰੇ ਸਾਹਮਣੇ ਡਿੱਗਦੇ ਆ ਰੋਜ਼ ਸਵੇਰੇ ਲੰਘਦਾ, ਕਈ ਵਾਰ ਡਿੱਗੇ ਹੁੰਦੇ ਇੱਥੇ ਬੰਦੇ ਨੇ। ਇਹ ਫਸਿਆ ਮਹੀਨੇ ਦੋ ਹੋ ਗਏ, ਜਦੋਂ ਦੀ ਆ ਪੁੱਟੀ ਹੋਈ ਉਦੋਂ ਦੀ ਫਸਲ ਚੱਲਣ ਦੀ ਬੇਟਾ।
ਅਸੀਂ ਬਟਾਲਾ ਰੋਡ 'ਤੇ ਹੀ ਰਹਿੰਦੇ ਹਾਂ ਜੀ, ਅੰਮ੍ਰਿਤਸਰ ਦੇ ਅਸੀਂ ਵਸਨੀਕ ਹੈਗੇ ਹਾਂ ਅਤੇ ਸਾਡੇ ਇੱਥੇ ਖੱਡਾ ਬਣਿਆ ਹੋਇਆ, ਉਹ ਪਾਣੀ ਬਹੁਤ ਵੇਸਟ ਹੁੰਦਾ ਵਾ, ਉਹ ਵਾਟਰ ਸਪਲਾਈ ਦਾ ਪਾਣੀ ਲੀਕ ਹੋ ਰਿਹਾ ਵਾ ਉਹ। ਔਰ ਇੱਥੇ ਤਿੰਨ ਚਾਰ ਕਾਰਾਂ ਡੇਲੀ ਫਸਦੀਆਂ ਵਾ, ਬੜੀ ਮੁਸ਼ਕਿਲ ਦੇ ਨਾਲ ਉਹਨਾਂ ਨੂੰ ਕੱਢੀਦਾ। ਪਿੱਛੇ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਵਾ ਕਾਰਾਂ ਫਸਣ ਦੇ ਨਾਲ, ਟਰੈਫਿਕ ਬਹੁਤ ਅਸਤ ਵਿਅਸਤ ਹੋ ਜਾਂਦੀ ਹੈ। ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਪਾਈਪ ਹੈ ਜਿਹੜੀ ਜੋ ਵੀ ਕਾਰਪੋਰੇਸ਼ਨ ਵਾਲੇ ਪਾ ਰਹੇ ਆ ਜਾਂ ਪੰਜਾਬ ਸਰਕਾਰ ਪਵਾ ਰਹੀ ਹੈ, ਉਹ ਨਹਿਰੀ ਪਾਣੀ ਦਾ ਕਹਿੰਦੇ ਆ ਜੀ, ਉਹ ਪਾਣੀ ਪ- ਅਸੀਂ ਇਹ ਪਾਈਪਾਂ ਪਵਾ ਰਹੇ ਹਾਂ, ਉਹਨੂੰ ਤਰੀ- ਤਰੀਕੇ ਨਾਲ ਪਵਾਇਆ ਨਹੀਂ ਜਾ ਰਿਹਾ ਵੀ ਹੈਗਾ ਵੀ ਜਿੱਥੇ ਖੱਡਾ ਹੋ ਜਾਂਦਾ, ਜਿੱਥੇ ਕੋਈ ਪਾਣੀ ਦੀ ਵਾਟਰ ਸਪਲਾਈ ਦੀ ਪਾਈਪ ਲੀਕ ਹੋ ਜਾਂਦੀ ਹੈ, ਉਹਨੂੰ ਠੀਕ ਨਹੀਂ ਕਰਦੇ ਵੀ ਹੈਗੇ ਵੀ ਬਿਲਕੁਲ।
ਦੇਖੋ ਜੀ, ਇਸ ਵੇਲੇ ਅਸੀਂ ਬਟਾਲਾ ਰੋਡ ਤੇ ਖੜੇ ਹਾਂ। ਬਟਾਲਾ ਰੋਡ ਇਹ ਅੱਗੇ ਲੀਡ ਕਰਦਾ, ਨੈਸ਼ਨਲ ਹਾਈਵੇ ਵੀ ਹੈ ਔਰ ਇਹਦੇ ਆਸ-ਪਾਸ ਸਾਰੀਆਂ ਮੇਨ ਆਬਾਦੀਆਂ ਵੀ ਇੱਥੇ ਹੀ ਨੇ ਔਰ ਮੇਨ ਰੋਡ ਹੈ। ਤੁਸੀਂ ਦੇਖੋ ਇੱਥੇ ਕਿ ਇੱਥੇ ਇਹ ਜਿਹੜੀ ਇਹ ਪਾਈਪ ਪੈ ਰਹੀ ਹੈ, ਜਦੋਂ ਇਹ ਪਾਈਪ ਪੈਣੀ ਸਟਾਰਟ ਹੋਈ ਸੀ, ਅਸੀਂ ਬੜੀ ਖੁਸ਼ੀ ਮਨਾਈ ਸੀਗੀ ਔਰ ਸਵਾਗਤ ਕੀਤਾ ਸੀਗਾ, ਕਿਉਂਕਿ ਇਹ ਜਿਹੜਾ ਨਹਿਰੀ ਪਾ- ਪਾਣੀ ਦਾ ਪ੍ਰੋਜੈਕਟ ਹੈ, ਸ਼ਹਿਰ 'ਚ ਲਿਆਇਆ ਜਾ ਰਿਹਾ ਹੈ ਔਰ ਅਸੀਂ ਪਹਿਲੇ ਤਾਂ ਇਹਦਾ ਬਹੁਤ ਸਵਾਗਤ ਕੀਤਾ, ਸਾਰੇ ਦੁਕਾਨਦਾਰ ਔਰ ਸਾਰੇ ਆਬਾਦੀਆਂ ਵਾਲੇ ਬਹੁਤ ਖੁਸ਼ ਸੀਗੇ। ਪਰ ਹੁਣ ਪ੍ਰੋਬਲਮ ਇਹ ਆ ਰਹੀ ਹੈ ਕਿ ਇੱਕ ਸਾਲ ਤੋਂ ਇਹ ਲਗਾਤਾਰ ਕੰਮ ਚੱਲ ਰਿਹਾ ਹੁਣ ਪ੍ਰੋਬਲਮ ਇੱਥੇ ਇਹ ਹੀ ਹੈ ਕਿ ਇਹ ਜਿਹੜੀ ਰੋਡ ਪੁੱਟੀ ਹੈ, ਪੁੱਟਣ ਤੋਂ ਬਾਅਦ ਪਾਣੀ ਦੀ ਪਾਈਪ ਵੀ ਪੈ ਗਈ ਹੈ, ਇਹਨੂੰ ਕਿਸੇ ਨੇ ਰਿਪੇਅਰ ਨਹੀਂ ਕੀਤਾ ਔਰ ਇਸ ਤਰ੍ਹਾਂ ਹੀ ਖੁੱਲ੍ਹਾ ਛੱਡ ਦਿੱਤਾ ਹੈ, ਜਿਹਦੇ ਕਾਰਨ ਇੱਥੇ ਹਾਦਸੇ ਹੋ ਰਹੇ ਹੈ।
ਮੈਂ ਇਸੇ ਰੋਡ ਦੇ ਉੱਤੇ ਰਹਿੰਦਾ ਹਾਂ। ਕਹਿੰਦੇ ਅੰਮ੍ਰਿਤਸਰ ਗੰਦਗੀ ਦਾ ਘਰ। ਐਨੀ ਸੋਹਣੀ ਸੜਕ ਹੁੰਦੀ ਸੀ, ਪੁੱਟ ਪੁੱਟ ਕੇ ਇਹਦਾ ਬੇੜਾ ਗਰਕ ਕਰਤਾ। ਰੋਜ਼ ਐਕਸੀਡੈਂਟ ਹੁੰਦੇ ਆ, ਸੜਕ ਸਾਰੀ ਟੁੱਟੀ ਹੈ ਤੋੜ ਤੱਕ ਹੀ। ਲੋਕੀ ਬੱਚੇ ਜਿਹੜੇ ਜਾਂਦੇ ਆ ਸਾਈਕਲਾਂ ਉੱਤੇ, ਉਹਨਾਂ ਦਾ ਬੜਾ ਬੁਰਾ ਹਾਲ ਆ। ਜਿਹੜੇ ਬਜ਼ੁਰਗ ਆ, ਉਹਨਾਂ ਦਾ ਬੁਰਾ ਹਾਲ ਆ, ਕਿਉਂਕਿ ਕੋਈ ਪਤਾ ਲੱਗਦਾ ਇੰਨੀ ਤੇਜ਼ ਰਫ਼ਤਾਰ 'ਚ ਗੱਡੀਆਂ ਚੱਲਦੀਆਂ, ਇੱਧਰ ਨੂੰ ਮੋੜ ਮੁੜਿਆ ਨਹੀਂ ਤੇ ਪਾਣੀ ਵਿੱਚ ਡਿੱਗਾ ਨਹੀਂ ਬੰਦਾ। ਇਸ ਕਰਕੇ ਸਰਕਾਰ ਕੋਲ ਬੇਨਤੀ ਹੈ ਸਾਨੂੰ, ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸੜਕ ਨੂੰ ਜਲਦੀ ਜਲਦੀ ਠੀਕ ਕੀਤਾ ਜਾਵੇ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਨਹਿਰੀ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇ। ਇਸੇ ਤਹਿਤ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਪਾਈਪਾਂ ਪਾਉਣ ਦਾ ਕੰਮ ਜਾਰੀ ਹੈ। ਗੱਲ ਕਰੀਏ ਬਟਾਲਾ ਰੋਡ ਦੀ ਤਾਂ ਇੱਥੇ ਪਾਈਪਾਂ ਤਾਂ ਪਾਈਆਂ ਗਈਆਂ, ਉਹਦੇ ਨਾਲ ਹੀ ਵੱਡੇ ਵੱਡੇ ਟੋਏ ਵੀ ਹੁਣ ਸੜਕ ਤੇ ਦੇਖਣ ਨੂੰ ਮਿਲ ਰਹੇ ਹਨ। ਜਿਹੜੇ ਇੱਥੋਂ ਲੋਕ ਲੰਘਦੇ ਹਨ, ਉਹਨਾਂ ਨੂੰ ਪ- ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਜਿਹੜੇ ਟੋਏ ਪਏ ਹੋਏ ਹਨ, ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਇਹਨਾਂ ਟੋਇਆਂ ਦਾ ਹੱਲ ਕਰਨਾ ਚਾਹੀਦਾ ਹੈ, ਤਾਂ ਜੋ ਇੱਥੇ ਜਿਹੜੇ ਲੰਘਣ ਵਾਲੇ ਲੋਕ ਹਨ, ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇ। ਨਾਲ ਹੀ ਹਜ਼ਾਰਾਂ ਦੀ ਲੀਟਰ ਤੇ ਇੱਥੇ ਸਾਫ਼ ਪਾਣੀ ਵੀ ਬਰਬਾਦ ਹੋ ਰਿਹਾ ਹੈ। ਨਗਰ ਨਿਗਮ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। Amritsar fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਸ਼੍ਰੀ ਦੁਰਗਿਆਣਾ ਤੀਰਥ ਸ਼ਤਾਬਦੀ ਉਤਸਵ ਦੇ ਮੌਕੇ ਤੇ ਤਿੰਨ ਰੋਜ਼ਾ ਸ਼੍ਰੀ ਜਗਨਨਾਥ ਰਥ ਯਾਤਰਾ ਦੀ ਸ਼ੁਰੂਆਤ ਕਥਾ ਵਿਆਸ ਪੀਠ ਬਿਰਾਜਮਾਨ ਪਰਮ ਪੂਜਨੀਕ ਗੌਰਦਾਸ ਜੀ ਮਹਾਰਾਜ ਨੇ ਭਗਤਮਾਲ ਗ੍ਰੰਥ ਦੀ ਪੂਜਾ ਕੀਤੀ। ਇਸ ਮੌਕੇ ਕਮੇਟੀ ਦੇ ਪ੍ਰਧਾਨ ਲక్ష్ਮੀ ਕਾਂਤਾ ਚਾਵਲਾ, ਜਨਰਲ ਸਕੱਤਰ ਅਰੁਣ ਖੰਨਾ, ਮੀਤ ਪ੍ਰਧਾਨ ਸੁਦਰਸ਼ਨ ਵਧਵਾ, ਚੇਅਰਮੈਨ ਸੰਜੀਵ ਖੰਨਾ, ਗੁਲਸ਼ਨ ਕੋਹਲੀ, ਮਾਧਵ ਲਾਲ ਹਾਜ਼ਰ ਸਨ।
मेरे जीवन में जो कुछ उत्साह है, उन्हीं के लिए है। मेरे जीवन में प्रतीक्षा उन्हीं के लिए है। मेरे जीवन का हर अरमान उन्हीं के लिए है। मैं मरते दम तक श्यामा श्याम की प्रतीक्षा करूंगा, मरते दम तक।
ਅੰਮ੍ਰਿਤਸਰ ਪੀਓ ਸਾਫ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਅਦਾਲਤ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦਿਆਂ ਹੋਇਆ ਸਾਫ ਦੇ ਇੰਚਾਰਜ ਹਰੀਸ਼ ਸ਼ਰਮਾ ਨੇ ਦੱਸਿਆ ਕਿ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤੇ ਗਏ ਹਰਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਛੇਹਰਟਾ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਤੇ ਮੇਰੀ ਟੀਮ ਨੇ ਪੀਓ ਅਰੈਸਟ ਕੀਤੇ, ਜਿਨ੍ਹਾਂ ਵਿੱਚ ਇੱਕ ਪੀਓ ਹਰਪ੍ਰੀਤ ਸਿੰਘ ਇਲੀਸ ਹੈਪੀ ਸਨ of Mahinder Singh R O Kallu ਖਾਤਾ, ਛੇਹਰਟਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਜਿਹੜਾ ਦੂਸਰਾ ਪੀਓ ਹੈਗਾ ਸੁਖਚੈਨ ਸਿੰਘ ਇਲੀਸ ਚੀਨਾ ਸਨ of Iqbal Singh R O ਪਿੰਡ ਖਾਪਰਖੇੜੀ। ਇਹਦੇ ਬਾਰੇ ਆਪਾਂ ਅ, ਇਹਦੀ ਜਿਹੜੀ ਗ੍ਰਿਫਤਾਰੀ ਹੈ ਥਾਣਾ ਇਸਲਾਮਾਬਾਦ ਵਿੱਚ ਪਵਾਵਾਂਗੇ ਔਰ ਪਲੱਸ ਐਸਐਚਓ ਛੇਹਰਟਾ ਸਾਹਿਬ ਨੂੰ ਅ, ਆਪਣਾ ਇਹਦੇ ਬਾਰੇ ਇੰਟੀਮੇਸ਼ਨ ਕਰਾਂਗੇ ਵੀ ਇਹਦੀ ਜਿਹੜੀ ਅਰੈਸਟ ਆਪਣੇ ਵਾਲੇ ਮੁਕੱਦਮੇ ਦੇ ਵਿੱਚ ਪਵਾ।
ਨਾਬਾਰਡ ਵੱਲੋਂ ਅੰਮ੍ਰਿਤਸਰ ਵਿੱਚ ਪੰਜ ਤੋਂ ਸੱਤ ਜੁਲਾਈ ਤੱਕ ਤਰੰਗ ਨਾਮ ਹੇਠ ਕਿਸਾਨ ਮੇਲਾ ਤੇ ਪ੍ਰਦਰਸ਼ਨੀ ਲਗਾਈ ਜਾ ਰਹੀ ਹੈ। ਇਸ ਮੇਲੇ ਦਾ ਉਦਘਾਟਨ ਨਾਬਾਰਡ ਦੇ ਮੁੱਖ ਜਨਰਲ ਮੈਨੇਜਰ ਰਘੁਨਾਥ ਬੀ ਨੇ ਕੀਤਾ।
ਇਹ ਮੇਲਾ ਕੋਰਟ ਰੋਡ ਉੱਪਰ ਸਥਿਤ ਰਜਿੰਦਰ ਰਿਜ਼ੋਰਟ ਵਿੱਚ ਲਗਾਇਆ ਗਿਆ, ਜੋ ਕਿ ਐਕਸਿਸ ਬੈਂਕ ਦੇ ਨੇੜੇ ਹੈ। ਇਸ ਮੇਲੇ ਵਿੱਚ ਕਿਸਾਨਾਂ ਦੇ ਸਮੂਹਾਂ ਵੱਲੋਂ ਤਿਆਰ ਕੀਤੇ ਗਏ ਵੱਖ-ਵੱਖ ਉਤਪਾਦ, ਜਿਨ੍ਹਾਂ ਵਿੱਚ ਸ਼ਹਿਦ, ਮਲਟੀਗ੍ਰੇਨ ਆਟਾ, ਬਾਸਮਤੀ ਚਾਵਲ, ਦਾਲਾਂ, ਤੇਲ, ਹੱਥ ਕਿਰਤਾ, ਅਚਾਰ, ਡੇਅਰੀ ਉਤਪਾਦ ਅਤੇ ਹੋਰ ਸਮਾਨ ਪ੍ਰਦਰਸ਼ਨ ਕਰਨ ਦੇ ਨਾਲ-ਨਾਲ ਇਸ ਨੂੰ ਵੇਚਿਆ ਵੀ ਜਾ ਰਿਹਾ ਹੈ। ਇਹ ਮੇਲਾ ਸੱਤ ਜੁਲਾਈ ਤੱਕ ਚੱਲੇਗਾ। ਸ਼ਿਵ ਪਰਿਵਾਰ ਸੇਵਾ ਪਰਿਵਾਰ ਕਮੇਟੀ ਦੀ ਤਰਫੋਂ ਜੈ ਸ਼ਿਵ ਭੋਲੇਨਾਥ ਦੇ ਜੈਕਾਰਿਆਂ ਨਾਲ ਤਰਨਤਾਰਨ ਰੋਡ ਤੇ ਸਥਿਤ ਸੱਪ ਮੰਦਿਰ ਤੋਂ ਪੂਰਨ ਧਾਰਮਿਕ ਪਰੰਪਰਾ ਅਨੁਸਾਰ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਸ਼ਿਵ ਭਗਤਾਂ ਦਾ ਜਥਾ ਸ਼੍ਰੀ ਅਮਰਨਾਥ ਜੀ ਦੀ ਪਵਿੱਤਰ ਗੁਫਾ ਲਈ ਰਵਾਨਾ ਹੋਇਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਗੀਤਾਂਜਲੀ ਅਤੇ ਕਮਲ ਅਰੋੜਾ ਨੇ ਕਿਹਾ ਕਿ ਉਹਨਾਂ ਦਾ ਉਦੇਸ਼ ਲੋਕਾਂ ਨੂੰ ਧਾਰਮਿਕ ਭਾਵਨਾ ਨਾਲ ਜੋੜਨਾ ਹੈ।
ਅਸੀਂ ਹਰ ਸਾਲ ਭੋਲੇਨਾਥ ਦੀ ਯਾਤਰਾ ਲੈ ਕੇ ਜਾਂਦੇ ਹਾਂ ਭੋਲੇਨਾਥ ਦੀ ਕਿਰਪਾ ਦੇ ਨਾਲ, ਔਰ ਬਹੁਤ ਆਨੰਦ ਆਉਂਦਾ ਹੈ। ਸੰਗਤ ਬਹੁਤ ਆਨੰਦ ਨਾਲ ਦਰਸ਼ਨ ਕਰਦੀ ਭੋਲੇਨਾਥ ਦਾ, ਔਰ ਅਸੀਂ ਇਹੀ ਅਰਦਾਸ ਕਰਦੇ ਕਿ ਸਭ ਦੀ ਮਨੋਕਾਮਨਾ ਪੂਰੀ ਹੋਵੇ ਔਰ ਸਭ ਦੀ ਯਾਤਰਾ ਮੰਗਲਮਈ ਹੋਵੇ, ਔਰ ਹਰ ਸਾਲ ਜ਼ਿਆਦਾ ਤੋਂ ਜ਼ਿਆਦਾ ਯਾਤਰੀ ਜਾਣ ਔਰ ਭੋਲੇਨਾਥ ਦੇ ਦਰਸ਼ਨ ਕਰਨ ਔਰ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ।
ਜੀ ਸੰਗਤ ਇੱਕ ਸੌ ਤੀਹ ਲੋਕ ਹੈਗੇ ਨੇ। ਸੰਗਤ ਬਹੁਤ ਉਤਸ਼ਾਹ ਹੈਗੀ ਆ, ਬਹੁਤ ਭੋਲੇ ਦਾ ਉਤਸ਼ਾਹ ਹੈਗਾ ਵਾ ਤੇ ਭੋਲੇ ਦੀ ਮਿਹਰਬਾਨੀ ਦੇ ਕਰਕੇ ਬਹੁਤ ਹੀ ਜੈਕਾਰੇ ਲੱਗੇ ਜੇ ਤੇ ਇਸ ਕਰਕੇ ਸਭ ਦੀ ਮਨੋਕਾਮਨਾ ਪੂਰੀ ਹੋਵੇ।
ਸਰਬ ਧਰਮ ਲੰਗਰ ਸੇਵਾ ਸੁਸਾਇਟੀ ਮਜੀਠਾ ਰੋਡ ਵੱਲੋਂ ਹਰ ਮੱਸਿਆ ਦੇ ਸਬੰਧ ਵਿੱਚ ਮਜੀਠਾ ਰੋਡ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰਧਾਨ ਬਚਨ ਲਾਲ, ਮੀਤ ਪ੍ਰਧਾਨ ਕਿਰਪਾਲ ਸਿੰਘ, ਸੰਜੀਵ ਸ਼ਰਮਾ, ਦੇਸਰਾਜ ਸੋਈ, ਯਸ਼ਪਾਲ ਖੰਨਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਅਤੇ ਸਮੂਹ ਸੇਵਾਦਾਰ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਨਸ਼ਿਆਂ ਖਿਲਾਫ ਅੰਮ੍ਰਿਤਸਰ ਪੁਲਿਸ ਦੀ ਜੰਗ ਜਾਰੀ, ਸ਼ਹਿਰ ਵਿੱਚ ਕਰਵਾਇਆ ਗਿਆ ਸੈਮੀਨਾਰ। ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਜੰਮੂ ਕਸ਼ਮੀਰ ਦੇ ਹਾਲਾਤਾਂ ਬਾਰੇ ਦਿੱਤਾ ਬਿਆਨ। ਤਰਨਤਾਰਨ ਪੁਲਿਸ ਨੂੰ ਮਿਲੀ ਸਫਲਤਾ, ਨਸ਼ੀਲੇ ਪਦਾਰਥਾਂ ਸਮੇਤ ਦੋਸ਼ੀ ਕਾਬੂ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।